ਤੁਸੀਂ ਦੇਖ ਰਹੇ ਹੋ Star Daily Punjab News web channel. ਮੈਂ ਐਂਕਰ ਹਿਨਾ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜੀ ਹਾਂ, ਅੱਜ ਬਹੁਤ ਹੀ ਵਧਾਈ ਵਾਲੀ ਗੱਲ ਹੈ ਕਿ ਅੱਜ ਸਾਡੇ ਚੈਨਲ ਨੂੰ ਚੱਲਦਿਆਂ ਇੱਕ ਸਾਲ ਪੂਰਾ ਹੋ ਚੁੱਕਿਆ ਹੈ, ਜਿਸ ਦੀ ਖੁਸ਼ੀ ਵਿੱਚ ਸਾਡੀ ਸਾਰੀ ਟੀਮ ਨੇ ਮਿਲ ਕੇ ਬਟਾਲਾ ਦੇ ਮੁੱਖ ਦਫ਼ਤਰ ਵਿੱਚ ਕੇਕ ਸੈਲੀਬ੍ਰੇਸ਼ਨ ਕੀਤੀ ਔਰ ਉਮੀਦ ਕਰਦੇ ਹਾਂ ਕਿ ਜਿਵੇਂ ਤੁਸੀਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਹੋ, ਉਵੇਂ ਹੀ ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੋਗੇ। ਕੇਕ ਕਟਿੰਗ ਸੈਰਾਮਨੀ ਵਿੱਚ ਸਾਡੇ ਨਾਲ ਬਹੁਤ ਹੀ ਮਾਨਯੋਗ ਸਾਡੇ ਉੱਚ ਅਧਿਕਾਰੀ ਵੀ ਮੌਜੂਦ ਸਨ ਤੇ ਆਓ ਦੇਖਦੇ ਹਾਂ ਵੀਡੀਓ ਵਿੱਚ ਕਿਸ ਤਰ੍ਹਾਂ ਅਸੀਂ ਆਪਣੇ ਬਟਾਲੇ ਦੇ ਵਿੱਚ ਇੱਕ ਸਾਲ ਪੂਰਾ ਹੋਣ ਤੇ ਆਪਣੇ ਚੈਨਲ ਦੀ ਖੁਸ਼ੀ ਮਨਾਈ।
ਜੈ ਸ਼੍ਰੀ ਰਾਮ ਜੀ। ਮੈਂ ਰਕੇਸ਼ ਚੰਦਰ ਅੱਜ ਇੱਥੇ ਪਹੁੰਚਿਆ ਜੀ ਸਟਾਰ ਪੰਜਾਬ ਡੇਲੀ ਨਿਊਜ਼ ਤੇ। ਇਹਨਾਂ ਨੇ ਮੈਨੂੰ ਬੜਾ ਮਾਣ ਸਤਿਕਾਰ ਦਿੱਤਾ, ਬੁਲਾਇਆ ਜੀ ਆਪਣੇ ਕੋਲ। ਅੱਜ ਇਹਨਾਂ ਦੀ ਪਹਿਲੀ ਐਨੀਵਰਸਰੀ ਹੈ ਤੇ ਮੈਂ ਵੀ ਆਪਣੇ ਆਪ ਨੂੰ ਬੜਾ ਭਾਗਿਆਸ਼ਾਲੀ ਸਮਝਦਾ ਜੀ, ਜਿਹੜਾ ਇਹਨਾਂ ਨੇ ਮੈਨੂੰ ਆਪਣੇ ਕੋਲ ਆਉਣ ਦਾ ਮੌਕਾ ਦਿੱਤਾ। ਤੇ ਇਹਨਾਂ ਦੇ ਮੈਂਬਰ ਨੇ ਜੀ ਮੇਨ ਜਿਹੜੇ ਨੇ ਅਖਿਲ ਮਲਹੋਤਰਾ ਜੀ, ਅਖਿਲ ਮਲਹੋਤਰਾ ਜੀ ਤੇ ਨਾਲ ਇਹਨਾਂ ਦੀ ਸਮੁੱਚੀ ਟੀਮ ਬਹੁਤ ਵਧੀਆ ਸ਼ਹਿਰ ਦੇ ਵਿੱਚ ਕੰਮ ਕਰ ਰਹੀ ਹੈ। ਮੈਂ ਕਹਿੰਦਾ ਇਹ ਦਿਨੋਂ ਦਿਨ ਰਾਤ ਦੁਗਣੀ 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 ਚੌਗੁਣੀ ਤਰੱਕੀ ਕਰਨ ਤੇ ਮੈਂ ਇਹਨਾਂ ਦੇ ਕੰਮ ਤੋਂ ਬਹੁਤ ਖੁਸ਼ ਹਾਂ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਇਹ ਰਾਤ ਦਿਨ ਦੁਗਣੀ ਤਰੱਕੀ ਕਰਨ ਤੇ ਚੜ੍ਹਦੀਆਂ ਕਲਾ 'ਚ ਇਹਨਾਂ ਨੂੰ ਮਹਾਰਾਜ ਰੱਖੇ। ਇਹਨਾਂ ਦਾ ਸਟਾਰ ਨਿਊਜ਼ ਜਿੱਥੇ ਵੀ ਇਹਨਾਂ ਨੂੰ ਬੁਲਾਈਦਾ ਵਾ ਜਾਂ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਵੇਖੀਦਾ ਵਾ, ਇਹ ਬਹੁਤ ਹੀ ਆਪਣੇ ਲਗਨ ਦੇ ਨਾਲ ਕੰਮ ਕਰਦੇ ਨੇ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਹੀ ਰੱਖਣ।
ਮੈਂ ਰਜੀਵ ਮਹਾਜਨ, ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ। ਅੱਜ ਸਟਾਰ ਪੰਜਾਬ ਨਿਊਜ਼ ਚੈਨਲ ਦਾ ਇੱਕ ਸਾਲ ਪੂਰਾ ਹੋਇਆ ਵਾ, ਜਿਸ ਦੇ ਸਬ ਐਡੀਟਰ ਸਾਡਾ ਛੋਟਾ ਵੀਰ ਅਖਿਲ ਮਲਹੋਤਰਾ ਏ, ਜੋ ਕਿ ਬਹੁਤ ਹੀ ਮਿਹਨਤੀ ਇਨਸਾਨ ਹੈ ਤੇ ਉਹਨੇ ਇਸ ਚੈਨਲ ਦੇ ਨਾਲ ਜਿਹੜੀ ਬਹੁਤ ਮਿਹਨਤ ਕੀਤੀ ਏ। ਬਹੁਤ ਵਧੀਆ ਇਹ ਇੱਕ ਪੱਤਰਕਾਰ ਹੈ, ਜਿਹੜਾ ਸੱਚ ਦੀਆਂ ਖਬਰਾਂ ਹਮੇਸ਼ਾ ਦਿਖਾਉਂਦਾ ਏ, ਸ਼ਹਿਰ ਦੇ ਤੇ ਚੰਗੀਆਂ ਖਬਰਾਂ ਜਿਹੜੀਆਂ ਨਸ਼ਰ ਕਰਦਾ ਏ। ਅਸੀਂ ਇਸ ਵੀਰ ਦੇ ਤਰੱਕੀ ਦੇ ਉੱਤੇ ਬਹੁਤ ਖੁਸ਼ ਹਾਂ। ਅੱਜ ਇਸ ਨੇ ਸਾਨੂੰ ਆਪਣੇ ਇੱਕ ਸਾਲ ਪੂਰਾ ਹੋਣ ਤੇ ਇਨਵਾਈਟ ਕੀਤਾ ਤੇ ਅਸੀਂ ਦਿਲੋਂ ਖੁਸ਼ੀ ਜ਼ਾਹਰ ਕਰਦੇ ਹਾਂ ਵੀ ਇਸ ਨੇ ਇੰਨੀ ਮਿਹਨਤ ਕਰਕੇ ਬਟਾਲੇ ਵਿੱਚ ਸਟਾਰ ਪੰਜਾਬ ਨਿਊਜ਼ ਚੈਨਲ ਦਾ ਨਾਂ ਉੱਚਾ ਕੀਤਾ ਏ। ਅੱਜ ਇਸ ਇੱਕ ਚੈਨਲ ਨੇ ਇੱਕ ਸਾਲ ਪੂਰਾ ਕੀਤਾ ਏ। ਅਸੀਂ ਚਾਹੁੰਦੇ ਹਾਂ ਵੀ ਸਾਡਾ ਵੀਰ ਇਸੇ ਤਰ੍ਹਾਂ ਤਰੱਕੀਆਂ ਕਰੇ ਤੇ ਇਹ ਚੈਨਲ ਦੀ ਪੰਜੀ ਸਾਲਾਂ ਮਨਾਈਏ ਤੇ ਅਸੀਂ ਇਹਦੇ ਨਾਲ ਰਲ ਕੇ ਪੱਚੀ ਸਾਲਾ ਸਾਲਗਿਰਾ ਇਸ ਚੈਨਲ ਦੀ ਮਨਾਈਏ ਤੇ ਵੀਰ ਹਮੇਸ਼ਾ ਤਰੱਕੀਆਂ ਕਰਦਾ ਰਹੇ। ਇਹ ਸਾਡਾ ਆਸ਼ੀਰਵਾਦ ਸਾਡੇ ਛੋਟੇ ਵੀਰ ਨੂੰ ਹੈ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਜੀ, ਮੈਂ ਬਟਾਲਾ ਸ਼ਹਿਰ ਤੋਂ sub editor Star Daily Punjab News channel ਤੋਂ। ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਬੜਾ ਮਾਣ ਸਤਿਕਾਰ ਮਿਲਿਆ ਜੀ ਬਟਾਲਾ ਸ਼ਹਿਰ ਚੋਂ। ਬਟਾਲਾ ਸ਼ਹਿਰ ਚੋਂ ਨਹੀਂ ਜੀ, ਸਾਡੇ YouTube channel ਦੇ ਉੱਤੇ ਫਤਿਹਗੜ੍ਹ ਲਾ ਲਓ ਤੇ ਚੂੜੀਆਂ ਲਾ ਲਓ, ਸ਼੍ਰੀ ਹਰਗੋਬਿੰਦਪੁਰ ਲਾ ਲਓ, ਜਲੰਧਰ ਲਾ ਲਓ, ਫਗਵਾੜਾ ਲਾ ਲਓ, ਲੋਕ ਸਭ ਤੋਂ ਪਹਿਲਾਂ ਸਾਡੀਆਂ YouTube ਦੇ ਉੱਤੇ ਜਦੋਂ ਚੈਨਲ ਤੇ ਖਬਰ ਚੜ੍ਹਦੀ ਹੈ, ਪਹਿਲਾਂ ਪਿਆਰ ਦਿੰਦੇ ਨੇ ਜੀ। ਬੜਾ ਪਿਆਰ ਮਿਲਿਆ ਪੂਰੇ ਪੰਜਾਬ ਦੇ ਵਿੱਚ। ਅੱਜ ਇੱਕ ਸਾਲ ਹੋ ਗਿਆ ਜੀ ਪੂਰਾ ਸਾਡੇ ਚੈਨਲ ਨੂੰ ਚਲਾਉਂਦਿਆਂ।
ਸਬਸਕ੍ਰਾਈਬਰ ਵੀ ਬੜੇ ਵਧੀਆ ਬਣੇ ਨੇ, ਬੜਾ ਪਿਆਰ ਮਿਲਿਆ ਤੇ ਅੱਜ ਦਿਲ ਕੀਤਾ ਜੀ ਅੱਜ ਪਹਿਲੀ ਐਨੀਵਰਸਰੀ ਮਨਾਈ ਜਾਵੇ ਆਪਣੇ ਚੈਨਲ ਦੀ। ਤੇ ਮੈਂ ਆਪਣੀ ਆਲ ਟੀਮ ਦਾ ਵੀ ਪੂਰੀ ਰਿਸਪੈਕਟਡ ਦੇ ਨਾਲ, ਇੱਜ਼ਤ ਬੜੀ ਕਰਦੇ ਨੇ ਲੋਕ ਸਾਡੇ ਚੈਨਲ ਦੇ, ਜਿਹੜੇ ਪੱਤਰਕਾਰ ਨੇ ਬੜੀ ਇੱਜ਼ਤ ਦੇ ਨਾਲ ਡਿਊਟੀ ਨਿਭਾਉਂਦੇ ਨੇ। ਜਦੋਂ ਵੀ ਦਿਨ ਰਾਤ ਸੇਵਾ ਲੋਕਾਂ ਨੂੰ ਪੈਂਦੀ ਹੈ, ਸੇਵਾ 'ਚ ਨਿਭਾਉਣ ਲਈ ਪਹੁੰਚਦੇ ਨੇ ਰਾਤ ਦਿਨ। ਤੇ ਮੈਂ ਜਿਹੜੇ ਆਪਣੇ ਪੱਤਰਕਾਰ ਬਟਾਲਾ ਸ਼ਹਿਰ 'ਚ ਮੇਰੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾ ਧੰਨਵਾਦ ਕਰਦਾ ਕਿ ਜਿਹੜੇ ਮੇਰੇ ਇੱਕ ਆਵਾਜ਼ ਦੇ ਨਾਲ ਮੇਰੇ ਨਾਲ ਚੱਲਦੇ ਨੇ ਤੇ ਸੱਚ ਦੀ ਆਵਾਜ਼ ਨੂੰ ਲੈ ਕੇ ਆਪਾਂ ਅੱਗੇ ਪਹੁੰਚਦੇ ਆਪਣੇ ਪਲੇਟਫਾਰਮ ਦੇ ਉੱਤੇ। ਤੇ ਮੈਂ ਇੱਕ ਵਾਰ ਫਿਰ ਤੋਂ ਸਾਡੇ ਅੱਜ ਦਫ਼ਤਰ ਦੇ ਵਿੱਚ ਪਹੁੰਚੇ ਨੇ ਰਜੀਵ ਮਹਾਜਨ, ਸ਼ਿਵ ਸੈਨਾ ਦੇ ਆਗੂ ਨੇ, ਉਹਨਾਂ ਨੇ ਸਾਡੀ ਪਹਿਲੀ ਐਨੀਵਰਸਰੀ ਮਨਾਈ ਹੈ ਚੈਨਲ ਦੀ। ਤੇ ਸਾਡੇ ਮੇਨ ਪੰਜਾਬ ਦੇ ਐਡਵਾਈਜ਼ਰ ਅਸ਼ੋਕ ਬੱਬਰ ਜੀ, ਜਿਨ੍ਹਾਂ ਦੇ ਆਪਾਂ ਦਫ਼ਤਰ ਪਹੁੰਚੇ ਹਾਂ, ਜਿਨ੍ਹਾਂ ਵੱਲੋਂ ਦਫ਼ਤਰ ਖੋਲ੍ਹਿਆ ਗਿਆ ਬਟਾਲਾ ਸ਼ਹਿਰ ਦੇ ਵਿੱਚ, ਤੇ ਉਹਨਾਂ ਦਾ ਬਹੁਤ ਸਹਿਯੋਗ ਹੈ ਜੀ ਦਫ਼ਤਰ 'ਚ। ਉਹਨਾਂ ਨੂੰ ਅੱਜ ਬੜੀ ਖੁਸ਼ੀ ਸੀ ਕਿ ਇੱਕ ਸਾਲ ਹੋ ਗਿਆ ਤੇ ਅਸੀਂ ਇੱਕ ਸਾਲ ਅੱਜ ਆਪਣੀ ਐਨੀਵਰਸਰੀ ਜਿਹੜੀ ਹੈ STAR DAILY PUNJAB NEWS channel ਦੀ ਮਨਾਈਏ ਤੇ ਬੜੀ ਵਧੀਆ ਲੱਗਾ ਉਪਰਾਲਾ ਸਾਨੂੰ। ਅੱਗੇ ਵੀ ਅਸੀਂ ਕਿਹਾ ਕਿ ਜਦੋਂ ਕੋਈ ਬੱਚਾ ਆਪਣਾ ਜਨਮ ਦਿਨ ਨਹੀਂ ਮਨਾ ਸਕਦਾ, STAR DAILY PUNJAB ਨਿਊਜ਼ ਨਾਲ ਸੰਪਰਕ ਕਰੋ, ਅਸੀਂ ਹਰ ਦੀ ਖੁਸ਼ੀ ਦੇ ਵਿੱਚ ਖੜ੍ਹੇ ਮਿਲਾਂਗੇ। ਦਿਨ ਰਾਤ ਕਿਸੇ ਨੂੰ ਲੋੜ ਪੈਂਦੀ ਹੈ ਤੇ ਮੇਰਾ ਨੰਬਰ ਨੋਟ ਕਰ ਲਓ, ਪਝੱਤਰ ਜ਼ੀਰੋ ਬਿਆਸੀ ਅਠਾਰਾਂ ਛੇ ਤੇਰਾਂ। ਇੱਕ ਵਾਰ ਫਿਰ ਨੰਬਰ ਨੋਟ ਕਰੋ, ਪਝੱਤਰ ਜ਼ੀਰੋ ਬਿਆਸੀ ਅਠਾਰਾਂ ਛੇ ਤੇਰਾਂ। ਅਗਰ ਕਿਸੇ ਨੂੰ ਰਾਤ ਦਿਨ ਕੋਈ ਸੇਵਾ ਦੀ ਲੋੜ ਪੈਂਦੀ ਹੈ ਤੇ ਸਾਨੂੰ ਯਾਦ ਜ਼ਰੂਰ ਕਰੋ। ਤੇ ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਹਲੇ ਵੀ ਨਹੀਂ ਸਾਡਾ ਸਬਸਕ੍ਰਾਈਬ ਕੀਤਾ ਚੈਨਲ, ਤੇ YouTube ਦੇ ਉੱਤੇ ਜਾ ਕੇ STAR DAILY PUNJAB NEWS channel ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ, ਜੈ ਮਾਤਾ ਦੀ ਤੇ ਸਤਿ ਸ਼੍ਰੀ ਅਕਾਲ।
STAR DAILY ਪੰਜਾਬੀ ਨਿਊਜ਼ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ। ਮੈਂ ਅਸ਼ੋਕ ਬੱਬਰ, ਚੀਫ ਐਡਵਾਈਜ਼ਰ ਪੰਜਾਬ। ਅੱਜ ਅਸੀਂ ਇੱਥੇ ਮੁੱਖ ਦਫ਼ਤਰ ਦੇ ਵਿੱਚ ਇੱਕ ਸਾਲ ਪੂਰਾ ਹੋਣ ਤੇ ਸ੍ਰੀ ਅਖਿਲ ਮਲਹੋਤਰਾ ਜੀ, ਸਬ ਐਡੀਟਰ ਜਿਹੜੇ, ਜਿਨ੍ਹਾਂ ਨੇ ਉਪਰਾਲਾ ਕੀਤਾ ਵੀ ਅੱਜ ਸਾਡਾ ਇੱਕ ਸਾਲ ਪੂਰਾ ਹੋਇਆ ਤੇ ਇਸ ਦੇ ਬਾਵਜੂਦ ਹੀ ਉਹਦਾ ਕੇਕ ਕੱਟਿਆ ਗਿਆ ਹੈ। ਇਸ ਦੇ ਵਿੱਚ ਸਾਡੇ ਸ਼ਿਵ ਸੈਨਾ ਦੇ ਪ੍ਰਭਾਰੀ ਰਜੀਵ ਮਹਾਜਨ ਜੀ ਵੀ ਆਏ ਨੇ, ਉਹਨਾਂ ਨੇ ਸਾਡੇ ਚੈਨਲ ਨੂੰ ਮਾਨ ਸਨਮਾਨ ਦਿੱਤਾ ਤੇ ਮੈਂ ਧੰਨਵਾਦ ਕਰਦਾ ਅਖਿਲ ਮਲਹੋਤਰਾ ਜੀ ਦਾ, ਜਿਨ੍ਹਾਂ ਨੇ ਬਟਾਲੇ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸੱਚ ਦੀ ਆਵਾਜ਼ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤੇ ਸਭ ਤੋਂ ਪਹਿਲਾਂ ਬਟਾਲੇ ਦੀ ਕੋਈ ਵੀ ਖਬਰ ਹੁੰਦੀ, ਸਭ ਤੋਂ ਪਹਿਲਾਂ ਵਿਖਾਲਣ ਦੀ ਵੀ ਕੋਸ਼ਿਸ਼ ਕਰਦੇ ਨੇ। ਇਹਨਾਂ ਦੇ ਦੇਖਿਆ ਵੀ ਨਾ ਇਹ ਡਰਦੇ ਨੇ ਸੱਚੀ ਖਬਰ ਦਿਖਾਲਣ ਤੋਂ ਤੇ ਨਾ ਝੁਕਦੇ ਨੇ, ਸੱਚ ਦੀ ਆਵਾਜ਼ ਨੂੰ ਸਭ ਤੋਂ ਪਹਿਲਾਂ ਅੱਗੇ ਰੱਖਦੇ ਨੇ। ਤੇ ਮੈਂ ਬਟਾਲਾ ਦੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗਾ ਵੀ ਇਹ ਜਿਹੜਾ ਕੇਕ ਕੱਟਿਆ ਗਿਆ ਸਾਡਾ ਬਟਾਲੇ ਦਾ ਜਿਹੜਾ ਕੇਕ ਕੱਟਿਆ ਗਿਆ, ਇਹ ਅੱਜ ਸਾਡਾ ਬਟਾਲੇ ਦੇ ਵਿੱਚ ਜਿਹੜਾ ਪੰਜਾਬ ਡੇਲੀ ਸਟਾਰ ਦਾ ਜਿਹੜਾ ਪੰਜਾਬੀ ਨਿਊਜ਼ ਦਾ ਚੈਨਲ ਦਾ ਸਾਲ ਪੂਰਾ ਹੋਇਆ, ਇਸ ਦੇ ਬਾਵਜੂਦ ਕੇਕ ਕੱਟਿਆ ਸੀ ਤੇ ਅਖਿਲ ਮਲਹੋਤਰਾ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੈਸ ਰਿਪੋਰਟਿੰਗ ਵੀ ਕਰਦੇ ਨੇ ਤੇ ਨਾਲ ਦੇ ਨਾਲ ਆਪਣੇ ਪੂਰੀ ਟੀਮ ਦੇ ਨਾਲ ਪੂਰਾ ਸਹਿਯੋਗ ਵੀ ਹੁੰਦਾ ਵਾ। ਸਾਰੀ ਟੀਮ ਦਾ ਸਾਡਾ ਮੈਂ ਧੰਨਵਾਦ ਕਰਨਾ ਵਾ, ਜਿਹੜੇ ਕੈਮਰਾਮੈਨ ਜੰਬਾ ਜੀ, ਸੌਰਵ।
ਮੈਂ STAR DAILY PUNJAB ਨਿਊਜ਼ ਦੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਦੇ ਨੇ, ਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਸਾਡੇ ਦਫ਼ਤਰ ਦੇ ਵਿੱਚ ਮਨਾਇਆ ਜਾਂਦਾ। ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਗਏ ਨੇ, ਜਿਸ ਤਰ੍ਹਾਂ ਕਿ ਕਿਸੇ ਬੱਚੇ ਦੇ ਜਨਮ ਦਿਨ ਜਿਹੜਾ ਕਦੀ ਕਿਸੇ ਨੇ ਨਾ ਮਨਾਇਆ ਹੈ, ਉਹ ਵੀ ਇਸ ਤਰ੍ਹਾਂ ਦਾ ਮਨਾਏ ਜਾਂਦੇ ਆ। ਇਸ ਕਰਕੇ ਹੋਰ ਵੀ ਕਿਸੇ ਤਰ੍ਹਾਂ ਦਾ ਜੇ ਕੋਈ ਪ੍ਰੋਗਰਾਮ ਸਾਡੇ ਚੈਨਲ ਨੂੰ ਕੋਈ ਦੇਣਾ ਚਾਹੁੰਦਾ ਹੋਵੇ ਤੇ ਮੈਂ ਆਪਣੇ ਚੈਨਲ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਇੱਥੇ ਆਪਣਾ ਪ੍ਰੋਗਰਾਮ ਕਰ ਸਕਦੇ ਨੇ। ਕਿਸੇ ਤਰ੍ਹਾਂ ਦੀ ਚੈਨਲ ਦੇ ਵਿੱਚ ਤੁਸੀਂ ਕੋਈ ਐਡ ਦੇਣੀ ਚਾਹੁੰਦੇ, ਦੀਵਾਲੀ ਦੀ ਕੋਈ ਵੀ ਦੇਣੀ ਚਾਹੁੰਦੇ ਜੇ, ਉਹ ਵੀ ਬਿਲਕੁਲ ਦੇ ਸਕਦੇ, ਸਾਡੇ ਨਾਲ ਸੰਪਰਕ ਕਰ ਸਕਦੇ ਜੀ। Star daily Punjab news channel ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਨਮਸਕਾਰ।